ਖੋਲ੍ਹਣ ਪਿਓ ਪੁੱਤ ਨੇ ਰਲ ਕੇ ਖੋਲ੍ਹ ਲਿਆ ਢਾਬਾ ਜੀ।
ਪਿਓ ਪੁੱਤ ਨੇ ਫਿਰ ਰਲ ਕੇ ਢਾਬਾ ਖੋਲਿਆ, ਕਿਵੇਂ ਦਾ ਰਿਸਪੌਂਸ ਹੈਗਾ?
ਰਿਸਪੌਂਸ ਚਲੋ ਠੀਕ ਆ, ਫਿਰ ਵੀ ਚੱਲੀ ਜਾਂਦਾ ਕੰਮ, ਫਿਰ ਵੀ ਤੁਹਾਡੇ ਸਾਥ ਦੀ ਲੋੜ ਆ ਵੀਰੋ, ਆ ਕੇ ਇੱਥੇ ਵਿਜ਼ਿਟ ਕਰਿਓ।
ਹੂੰ ਬਾਈ ਨੋਟ ਕਰੋ, ਬਾਈ ਨੇ ਕਿਹਾ ਵੀ ਤੁਹਾਡੇ ਸਾਥ ਦੀ ਵੱਧ ਤੋਂ ਵੱਧ ਲੋੜ ਹੈ, ਵੀਡੀਓ ਨੂੰ ਸ਼ੇਅਰ ਕਰਨਾ।
ਚੌਵੀ ਘੰਟੇ ਢਾਬਾ ਆਪਣਾ ਖੁੱਲ੍ਹਾ ਹੁੰਦਾ ਬਾਈ।
ਬਾਈ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬੀਓ, ਤੁਸੀਂ ਕਹਿੰਦੇ ਹੋ ਕਿ ਪੰਜਾਬੀ ਕੰਮ ਕਰਕੇ ਰਾਜੀ ਨਹੀਂ। ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਬਾਈ ਦੇ ਨਾਲ, ਜਿਹੜਾ ਕਿ ਕੰਮ ਕਰਨ ਦਾ ਵੀ ਬੜਾ ਸ਼ੌਕੀਨ ਆ, ਦਿਲ ਦੇ ਵਿੱਚ ਜਜ਼ਬਾ ਵੀ ਆ। ਬਾਈ ਨੇ ਢਾਬਾ ਖੋਲਿਆ ਆਪਣੇ ਨਾਮ ਦੇ ਉੱਪਰ, ਗਗਨ ਵੈਸ਼ਨੋ ਢਾਬਾ। ਲੋਕੇਸ਼ਨ ਵੀ ਤੁਹਾਨੂੰ ਉੱਪਰ ਪਾ ਕੇ ਆਪਾਂ ਦੱਸ ਰਿਆਂਗੇ ਕਿ ਮੁੱਲਾਪੁਰ ਰਾਏਕੋਟ ਰੋਡ ਦੇ ਉੱਪਰ ਆਪਾਂ ਖੜਿਆਂਗੇ। ਬਾਕੀ ਬਾਈ ਦੇ ਨਾਲ ਗੱਲਬਾਤ ਕਰ ਦਾਂਗੇ ਆਪਾਂ ਪੂਰੀ, ਬਾਈ ਨੇ ਢਾਬਾ ਕਿਉਂ ਖੋਲਿਆ, ਕਿੰਨਾ ਕੁ ਟਾਈਮ ਹੋ ਗਿਆ। ਬਾਈ ਸਤਿ ਸ੍ਰੀ ਅਕਾਲ ਗਗਨ, ਕੀ ਹਾਲ ਹੈ ਗਗਨ ਬਾਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਆਪਣਾ ਇਹ ਸਾਰਾ ਢਾਬਾ ਪਹਿਲਾਂ ਤਾਂ ਅਸੀਂ ਪ੍ਰੋਪਰ ਵੈਸ਼ਨੋ ਹੀ ਆ, ਠੀਕ ਹੈ ਬਾਈ।
ਹਾਂਜੀ, ਬਹੁਤ ਸੁੰਦਰ।
ਐਂ ਦੱਸ ਗਗਨ ਵੀ ਇਹ ਢਾਬਾ ਕਦੋਂ ਖੋਲਿਆ ਤੇ ਮਨ 'ਚ ਵਿਚਾਰ ਕੀ ਆ ਜਾਂ ਕਿਵੇਂ ਸੀਗਾ?
ਇਹ ਵਿਚਾਰ ਨਾ ਮੇਰੇ ਪਹਿਲਾਂ ਮੈਂ ਸੋਚ ਰਿਹਾ ਸੀਗਾ ਵੀ ਚਲੋ ਬਾਹਰਲਾ ਲਾ ਲਈਏ, ਵੀ ਚਲੋ ਇੱਧਰ ਕੋਈ ਕੰਮ ਕਾਰ ਨਹੀਂ ਹੈਗਾ ਗਾ ਚੱਜ ਨਾਲ, ਤੇ ਸੋਚਿਆ ਫਿਰ ਮੈਂ ਬਾਹਰ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਹੈ ਨਹੀਂ, ਨੌਕਰੀ ਨਹੀਂ ਚੱਜ ਨਾਲ, ਕੁਛ ਹੋਰ ਨਹੀਂ ਹੈਗਾ ਗਾ।
ਹਾਂ ਹੂੰ
ਇਸ ਕਰਕੇ ਫਿਰ ਮੇਰੇ ਮਨ 'ਚ ਵਿਚਾਰ ਆਇਆ ਵੀ ਚਲੋ ਆਪਦਾ ਕੰਮ ਹੋਵੇ ਤਾਂ ਬਾਹਲਾ ਵਧੀਆ ਵਾ।
ਕਿੰਨਾ ਕੁ ਟਾਈਮ ਹੋ ਗਿਆ ਖੋਲ੍ਹਣ ਢਾਬਾ?
ਇਹਨੂੰ ਖੋਲ੍ਹੇ ਨੂੰ ਮੇਰਾ ਤਕਰੀਬਨ ਹੋ ਗਿਆ ਢਾਈ ਸਾਲ ਹੋ ਗਏ ਆ ਇਸ ਟਾਈਮ ਖੋਲ੍ਹੇ ਨੂੰ।
ਠੀਕ ਹੈ ਜੀ।
ਤੇ ਫਿਰ ਮੈਂ ਸੋਚਿਆ, ਫਿਰ ਫਾਦਰ ਕਹਿੰਦੇ ਕੋਈ ਗੱਲ ਨਹੀਂ, ਚਲੋ ਕਰ ਲੈਂਦੇ ਆਪਾਂ। ਫਿਰ ਇਸ ਕਰਕੇ ਫਿਰ ਮੈਂ ਢਾਈ ਸਾਲ ਹੀ ਹੋ ਗਏ ਖੋਲ੍ਹੇ ਨੂੰ, ਪਿਓ ਪੁੱਤ ਨੇ ਰਲ ਕੇ ਖੋਲ੍ਹ ਲਿਆ ਢਾਬਾ ਜੀ।
ਪਿਓ ਪੁੱਤ ਨੇ ਫਿਰ ਰਲ ਕੇ ਢਾਬਾ ਖੋਲਿਆ, ਕਿਵੇਂ ਦਾ ਰਿਸਪੌਂਸ ਹੈਗਾ?
ਰਿਸਪੌਂਸ ਚਲੋ ਠੀਕ ਆ, ਫਿਰ ਵੀ ਚੱਲੀ ਜਾਂਦਾ ਕੰਮ, ਫਿਰ ਵੀ ਤੁਹਾਡੇ ਸਾਥ ਦੀ ਲੋੜ ਆ ਵੀਰੋ, ਆ ਕੇ ਇੱਥੇ ਵਿਜ਼ਿਟ ਕਰਿਓ।
ਹੂੰ ਬਾਈ ਨੋਟ ਕਰੋ, ਬਾਈ ਨੇ ਕਿਹਾ ਵੀ ਤੁਹਾਡੇ ਸਾਥ ਦੀ ਵੱਧ ਤੋਂ ਵੱਧ ਲੋੜ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਠੀਕ ਹੈ। ਮੁੱਲਾਪੁਰ ਤੋਂ ਕਿੰਨਾ ਇੱਧਰ ਰਹਿ ਜਾਂਦਾ ਬਾਈ ਇਹ ਰਾਏਕੋਟ ਰੋਡ ਤੇ?
ਮੁੱਲਾਪੁਰ ਤੋਂ ਤਿੰਨ ਕਿਲੋਮੀਟਰ ਅੱਗੇ ਰਹਿ ਜਾਂਦਾ ਆਪਣਾ ਢਾਬਾ, ਖੱਬੇ ਹੱਥ।
ਖੱਬੇ ਹੱਥ ਆ ਜਾਂਦਾ, ਠੀਕ ਹੈ। ਰਾਏਕੋਟ ਤੋਂ ਆਉਣਾ ਤਾਂ ਮੁੱਲਾਪੁਰ ਤੋਂ ਤਿੰਨ ਕਿਲੋਮੀਟਰ ਪਿਛਾਂਹ ਨੂੰ ਆ ਜਾਂਦਾਗਾ, ਸੱਜੇ ਹੱਥ। ਬਾਕੀ ਬਾਈ ਦੱਸੀ ਢਾਬੇ ਬਾਰੇ ਵੀ ਕੀ ਕੀ ਫੈਸਿਲਿਟੀਆਂ ਨੇਗੀਆਂ ਆਪਣੇ ਕੋਲ ਇਸ ਸਮੇਂ, ਆਏ ਦਿਖਾ ਦੇ ਨਾਲ ਦੀ ਨਾਲ।
ਆਪਣੇ ਕੋਲੇ ਇਸ ਟਾਈਮ ਏਸੀ ਏਸੀ ਹਾਲ ਬਣਿਆ ਹੋਇਆ ਵਾ ਵੀਰੇ, ਤੇ ਫੈਮਿਲੀ ਦਾ ਵਧੀਆ ਬੈਠਣ ਨੂੰ ਸੈਟਅਪ ਬਣਿਆ ਹੋਇਆ ਵਾ ਆਪਣਾ ਤਕਰੀਬਨ।
ਹਾਂ ਠੀਕ ਹੈ। ਜੇ ਕਿਸੇ ਨੇ ਛੋਟਾ ਮੋਟਾ ਸ਼ਗਨ ਛੱਪਾ ਕਰਨਾ ਹੋਵੇ ਉਹ ਵੀ ਹੋ ਜੂ।
ਹਾਂ, ਉਹ ਵੀ ਕਰ ਸਕਦਾ, ਹਾਂਜੀ, ਉਹ ਵੀ ਆਪ ਬੁੱਕ ਕਰ ਸਕਦਾ ਵਾ ਆਪਣਾ ਹਾਲ, ਕੋਈ ਚੱਕਰ ਨਹੀਂ ਹੈਗਾ।
ਹਾਂ ਉਹ ਵੀ ਹੋ ਜੂਗਾ ਨਾ। ਹਾਂ ਉੱਦਾਂ ਨਾਰਮਲ ਗੱਡੀਆਂ ਰੁਕੀ ਰਹਿੰਦੀਆਂ ਨੇ ਬਾਈ ਇੱਥੇ।
ਹਾਂ, ਪਾਰਕਿੰਗ ਬਹੁਤ ਆਪਣੇ ਕੋਲੇ ਖੁੱਲ੍ਹੀ ਹੈਗੀ ਆ, ਸਾਰੀ ਸੈਲਫ ਫੈਸਿਲਿਟੀ ਹੈਗੀ ਆਪਣੇ ਕੋਲੇ।
ਆ ਦੇਖੋ ਪਾਰਕਿੰਗ ਹੈਗੀ ਆ ਖੁੱਲੀ ਰੁਕਣ ਦੀ। ਕੀ ਖਾਣ ਪੀਣ ਨੂੰ ਕੀ ਕੀ ਹੁੰਦਾ ਗਾ ਆਪਣੇ ਕੋਲੇ?
ਆਪਣੇ ਕੋਲੇ ਲੰਚ, ਡਿਨਰ, ਬ੍ਰੇਕਫਾਸਟ ਸਾਰਾ ਕੁਝ ਹੀ ਆਪਣੇ ਕੋਲੇ ਇਸ ਟਾਈਮ, ਤੇ ਫਾਸਟ ਫੂਡ ਦਾ ਵੀ ਕੰਮ ਹੈਗਾ ਆਪਣੇ ਕੋਲੇ।
ਠੀਕ ਹੈ ਜੀ। ਤੇ ਢਾਬਾ ਚੌਵੀ ਘੰਟੇ,
ਹਾਂ, ਚੌਵੀ ਘੰਟੇ ਢਾਬਾ ਆਪਣਾ ਖੁੱਲ੍ਹਾ ਹੁੰਦਾ ਬਾਈ।
ਚੌਵੀ ਘੰਟੇ, ਠੀਕ ਹੈ।
ਹਾਂਜੀ,
ਚਾਹ ਬਾਰੇ ਦੱਸੀ ਬਈ, ਕਿਉਂਕਿ ਡਰਾਈਵਰ ਵੀ ਚਾਹ ਬੜੀ ਪੀਂਦੇ ਹੁੰਦੇ ਨੇ ਹੈ।
ਹਾਂ, ਚਾਹ ਪੀਂਦੇ ਆ ਆਪਣੇ। ਚਾਹ ਤਾਂ ਜੀ ਤੁਹਾਨੂੰ ਪਤਾ ਮੇਰੇ ਕੋਲੇ ਰਾਜਸਥਾਨ ਤੋਂ ਤਕਰੀਬਨ ਗੱਡੀਆਂ ਆ ਕੇ ਇੱਥੇ ਖੜ੍ਹਦੀਆਂ ਨੇ, ਉਹ ਵੀ ਆ ਕੇ ਆਪਣੇ ਕੋਲੇ ਚਾਹ ਪੀ ਕੇ ਜਾਂਦੇ ਆ।
ਠੀਕ ਹੈ।
ਹਾਂ, ਆਪਣੀ ਗੁੜ ਵਾਲੀ ਚਾਹ ਵੈਸੇ ਤਾਂ ਫੇਮਸ ਹੁੰਦੀ ਆ ਜ਼ਿਆਦਾਤਰ।
ਹੂੰ ਗੁੜ ਵਾਲੀ ਚਾਹ, ਕਿਉਂਕਿ ਮੈਂ ਆਪ ਵੀ ਇੱਕ ਦੋ ਵਾਰੀ ਖੜ ਕੇ ਪੀਤੀ।
ਹਾਂਜੀ,
ਅੱਜ ਸੋਚਿਆ ਕਿ ਬਾਈ ਦੀ ਵੀਡੀਓ ਬਣਾ ਦਈਏ ਹਨਾ। ਤੁਸੀਂ ਰੁਕਣਾ ਜ਼ਰੂਰ ਆ, ਅੱਜ ਤੁਹਾਨੂੰ ਅੰਦਰ ਮਾੜਾ ਮੋਟਾ ਦਿਖਾ ਦੇਣਾ, ਬਾਕੀ ਸ਼ਾਰਟਾਂ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਵੇਗਾ। ਤੇ ਇੱਥੇ ਜ਼ਿਆਦਾਤਰ ਤੁਹਾਨੂੰ ਸਰਦਾਰ ਸਾਹਿਬ ਬੈਠੇ ਮਿਲਣਗੇ, ਜੋ ਕਿ ਇਹਨਾਂ ਦੇ ਫਾਦਰ ਸਾਹਿਬ ਨੇਗੇ, ਉਹ ਇੱਥੇ ਹੀ ਬੈਠੇ ਹੁੰਦੇ ਨੇਗੇ। ਬਾਕੀ ਸਾਫ ਸਫਾਈ ਦਾ ਧਿਆਨ ਆ ਜਿਹੜਾ ਬਾਈ ਹੋਰਾਂ ਨੇ ਬਹੁਤ ਰੱਖਿਆ ਹੋਇਆ। ਖਾਣੇ ਦਾ ਵੀ ਜੈਨੂਅਨ ਜਿਹਾ ਰੇਟ ਰੱਖਿਆ ਹੋਇਆ, ਕੋਈ ਬਾਹਲਾ ਵੱਡਾ ਨਹੀਂ ਰੱਖਿਆ ਹੋਇਆ ਹੈਗਾ। ਏਸੀ ਹਾਲ ਆ, ਉੱਥੇ ਬੈਠ ਸਕਦੇ ਹੋਗੇ, ਦਿੱਕਤ ਕਿਸੇ ਪ੍ਰਕਾਰ ਦੀ ਹੈ ਨਹੀਂ ਗੀ, ਹੈ ਨਾ, ਤੁਸੀਂ ਆ ਸਕਦੇ ਹੋ। ਬਾਕੀ ਬਹੁਤ ਵਧੀਆ ਸੋਹਣਾ ਸਾਫ ਖਾਣਾ ਜਿਹੜਾ ਬਣਾਉਂਦੇ ਨੇਗੇ, ਤੇ ਇਹ ਤੁਸੀਂ ਅੰਦਰ ਵੀ ਬੈਠ ਸਕਦੇ ਹੋ, ਬਾਹਰ ਵੀ ਬੈਠ ਸਕਦੇ ਹੋ, ਜਿੱਥੇ ਤੁਹਾਡਾ ਮਨ ਕਰਦਾ ਉੱਥੇ, ਠੀਕ ਹੈ। ਜ਼ਿਆਦਾ ਗੱਲਬਾਤ ਤਾਂ ਚਲੋ ਬਾਈ ਦੇ ਨਾਲ ਆਪਾਂ ਨਹੀਂ ਕਰਨੀ। ਬਾਈ ਨੇ ਜਿਵੇਂ ਤੁਹਾਨੂੰ ਕਿਹਾ ਵੀ ਹਾਂ ਸ਼ੇਅਰ ਕਰਕੇ ਸਾਡਾ ਸਾਥ ਆ ਜਿਹੜਾ ਉਹ ਦੇ ਦਿਓ, ਕਿਉਂਕਿ ਮੰਗ ਖਾਣ ਦੇ ਨਾਲੋਂ ਹਨਾ ਕੰਮ ਕਰਨਾ ਬਿਹਤਰ ਆ।
ਜ਼ਰੂਰ ਦਿਓ।
ਬਾਈ ਨੇ ਕੰਮ ਕਰਿਆ, ਕਿਸੇ ਤੋਂ ਉਸ ਮੰਗਿਆ ਕੁਛ ਨਹੀਂ, ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਠੀਕ ਆ ਬਾਈ ਗਗਨ ਹੈ, ਧੰਨਵਾਦ ਬਾਈ।
ਠੀਕ ਹੈ, ਓਕੇ, thank you.